ਤਿੰਨ ਬੱਚਿਆਂ ਦਾ 7 ਕੁ ਦਿਨ ਹੋਏ ਆ ਨਾ ਹੋਇਆ ਔਰ ਉਹਦੇ ਵਿੱਚ ਇਹਨਾਂ ਨੇ ਅੱਜ ਤਿੰਨ ਬੰਦਿਆਂ ਨੂੰ ਸਜ਼ਾਵਾਂ ਸੁਣਾਤੀਆਂ ਨਾ। ਕਿੰਨੀ ਕਮਾਲ ਦੀ ਗੱਲ ਵਾ ਕਿ ਸਾਡੇ ਮੁਲਕ ਦੇ ਵਿੱਚ ਤਾਂ ਉਹਨਾਂ ਦੀ FIR ਨਹੀਂ ਲਿਖ ਹੁੰਦੀ। ਇਹਨਾਂ ਨੇ ਸਾਰਾ ਪ੍ਰੋਸੈਸ ਓਵਰਨਾਈਟ ਕਰਕੇ ਉਹਨਾਂ ਨੂੰ ਸਜ਼ਾ ਦੇ ਦਿੱਤੀਆਂ ਔਰ ਉਹਨਾਂ ਨੇ 400 ਤੋਂ ਉੱਪਰ, ਹੋ ਸਕਦਾ ਮੇਰਾ ਖਿਆਲ ਹੁਣ ਤਾਂ ਜ਼ਿਆਦਾ ਹੋ ਗਏ ਹੋਣੇ ਆ। ਉਹ ਬੰਦੇ ਫੜ ਕੇ ਅੰਦਰ ਕਰ ਦਿੱਤੇ ਆ ਜਿਹੜੇ ਸ਼ਰਾਰਤੀ ਸੀ। ਹੁਣ ਇਹਨਾਂ ਦੇ ਸਾਡੇ ਕੋਲ ਕੋਈ ਕੰਪੈਰੀਜ਼ਨ ਨਹੀਂ, ਕੋਈ ਗੱਲ ਨਹੀਂ। ਜਿਸ ਵੇਲੇ ਸਰਕਾਰ ਤੁਹਾਡੀ ਗੱਲ ਨੂੰ ਸਮਝਦੀ ਆ, ਤੁਹਾਡੀ ਰਾਖੀ ਕਰਨੇ ਨੂੰ ਤਿਆਰ ਵਾ, ਤੇ ਸਾਨੂੰ ਉਹਨਾਂ ਤੇ ਆਪਣਾ ਵਿਸ਼ਵਾਸ ਵੀ ਕਰਨਾ ਚਾਹੀਦਾ ਤੇ ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਆ, ਲੇਕਿਨ ਔਨ ਦੋਸ ਬੇਸਿਸ ਕਿ ਜਿਹਦੇ ਨਾਲ ਨਾ ਤੁਹਾਨੂੰ ਨੁਕਸਾਨ ਹੋਵੇ ਤੇ ਨਾ ਉਹਨਾਂ ਨੂੰ।